ਪਿਆਰਿਓ, ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮਹਿਮਾ ਬੜੀ ਵੱਡੀ ਜੀ, ਬੜੀ ਵੱਡੀ ਮਹਿਮਾ ਮਹਾਰਾਜ ਦੀ। ਯਾਦ ਰੱਖਣਾ, ਜਿਹੜਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਜੁੜ ਜਾਂਦਾ ਹੈ, ਮਹਾਰਾਜ ਉਹਦੀ ਝੋਲੀ ਵਿੱਚ ਵਡਿਆਈਆਂ ਪਾ ਦਿੰਦੇ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਇੰਨੇ ਮਹਾਨ ਨੇ ਕਿ ਜਿਹੜੀ ਚੀਜ਼ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਛੂਹ ਜਾਂਦੀ ਹੈ, ਉਹ ਸਾਹਿਬ ਬਣ ਜਾਂਦੀ ਹੈ, ਪੂਜਣ ਯੋਗ ਬਣ ਜਾਂਦੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਤਿਕਾਰ ਲਈ ਕੱਪੜਾ ਆਇਆ, ਕੱਪੜੇ ਦਾ ਰੁਮਾਲਾ ਤਿਆਰ ਹੋਇਆ, ਜਦੋਂ ਸਤਿਗੁਰਾਂ ਦੇ ਅੰਗ ਨੂੰ ਲੱਗਾ ਤੇ ਉਹ ਰੁਮਾਲਾ ਸਾਹਿਬ ਬਣ ਜਾਂਦਾ ਹੈ। ਕੱਪੜੇ ਦਾ ਚੰਦੋਆ ਆਂਦਾ ਹੈ, ਜਦੋਂ ਸਤਿਗੁਰਾਂ ਦੇ ਉੱਪਰ ਝੁਲਾਇਆ ਜਾਂਦਾ ਹੈ ਤੇ ਗੁਰੂ ਪਿਆਰਿਓ, ਕੱਲਾ ਚੰਦੋਆ ਨਹੀਂ ਰਹਿ ਜਾਂਦਾ, ਚੰਦੋਆ ਸਾਹਿਬ ਬਣ ਜਾਂਦਾ ਹੈ। ਸ਼ਰਧਾਲੂ ਨੇ ਚੌਰ ਲਿਆਂਦਾ, ਜਦੋਂ ਸਤਿਗੁਰਾਂ ਦੇ ਉੱਪਰ ਝੂਲਿਆ ਹੈ ਤੇ ਗੁਰਮੁਖੋ ਉਹ ਚੌਰ ਨਹੀਂ ਰਹਿ ਜਾਂਦਾ, ਚਵਰ ਸਾਹਿਬ ਬਣ ਜਾਂਦਾ ਹੈ। ਲੱਕੜ ਦਾ ਪੀੜਾ ਲਿਆਂਦਾ ਸ਼ਰਧਾਲੂ ਨੇ, ਜਦੋਂ ਮਹਾਰਾਜ ਜੀ ਉੱਤੇ ਬਿਰਾਜਮਾਨ ਹੋਏ, ਉਹ ਲੱਕੜ ਵੀ ਜਿਸ ਲੱਕੜ ਦਾ ਪੀੜਾ ਬਣਿਆ, ਉਹ ਪੀੜਾ ਸਾਹਿਬ ਬਣ ਜਾਂਦਾ ਹੈ। ਯਾਦ ਰੱਖਣਾ, ਜਿਹੜੀ ਚੀਜ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ ਜੁੜ ਜਾਂਦੀ ਹੈ, ਉਹ ਸਾਹਿਬ ਬਣ ਜਾਂਦੀ ਹੈ। ਤੇ ਸੱਜਣਾ, ਜੇ ਤੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜ ਜਾਏਗਾ, ਸਤਿਗੁਰੂ ਸੱਚੇ ਪਾਤਸ਼ਾਹ ਤੈਨੂੰ ਵੀ ਸਤਿਕਾਰ ਬਖਸ਼ ਦੇਣਗੇ, ਤੈਨੂੰ ਵੀ ਵਡਿਆਈਆਂ ਬਖਸ਼ ਦੇਣਗੇ। ਇੰਨੇ ਮਹਾਨ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਦਸਾਂ ਪਾਤਸ਼ਾਹੀਆਂ ਦੀ ਪਾਵਨ ਜੋਤ।